ਉਹ ਕਲਰ ਰੱਤੀ ਜਿਹੜਾ ਇੱਥੇ ਇਹ ਮਰਡਰ ਹੋਇਆ ਗੈਂਗਸਟਰਾਂ ਵੱਲੋਂ ਰਵੀ ਕੁਮਾਰ ਨੂੰ ਲਾਦਾ ਸ਼ਹਿਰ 'ਚ ਜਿਨ੍ਹਾਂ ਦਾ ਬੜਾ ਰਸੂਖ ਹੁੰਦਾ ਸੀ ਇਹ ਜੋ ਸਭ ਤੋਂ ਮੇਨ ਗੱਲ ਜਿਹੜੀ ਹੈਗੀ ਉਹ ਇਹ ਇੱਥੋਂ ਦੇ ਐਸਐਚਓ ਉਹਨਾਂ ਨੇ ਰਵੀ ਹੋਰਾ ਕੋਲੋਂ ਕੱਲ ਹੀ ਸਿਕਿਉਰਟੀ ਵਾਪਸ ਲਈ ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਨਹੀਂ ਕੱਲ ਹੀ ਵਾਪਸ ਲਈ ਤੇ ਕੁਝ ਘੰਟਿਆਂ ਬਾਅਦ ਹੀ ਜਿਹੜੀ ਗੈਂਗਸਟਰ ਆ ਕੇ ਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਘਰ ਦੇ ਬਾਹਰ ਬਰਾਦ ਦੇ ਟਾਈਮ ਕੋਈ 9:00 ਵਜੇ ਹੋਣੀ ਹੈ ਉਸ ਤੋਂ ਬਾਅਦ ਜਦੋਂ ਲੋਕ ਆਲੇ ਇਕੱਠੇ ਹੋਏ ਕਿ ਤੁਸੀਂ ਆਹ ਕੀਤਾ ਤੇ ਪ੍ਰਸ਼ਾਸਨ ਨੇ ਇਹਨਾਂ ਦੀ ਟਰਾਂਸਫਰ ਕਰਤੀ ਐ ਥੋੜਾ ਤੋਂ ਰਾਤ ਨੂੰ ਉਹਨਾਂ ਕੋਲੋਂ ਇਹ ਚੀਜ਼ ਦੀ ਮੰਗ ਹੈ ਕਿ ਇਹਨਾਂ ਨੂੰ ਇਹੋ ਜਿਹੇ ਚੋਰਾਂ ਦੇ ਇਹੋ ਜਿਹੇ ਚੋਸੇ ਤੋਂ ਜਿਹੜੇ ਗੈਂਗਸਟਰ ਨਾਲ ਵਾਲੇ ਐ ਇਹਨਾਂ ਇਹਨਾਂ ਦੀ ਟਰਾਂਸਫਰ ਕਰਕੇ ਕੋਈ ਫਾਇਦਾ ਨਹੀਂ ਹੋਣਾ ਸਰਕਾਰ ਨੂੰ ਸਰਕਾਰ ਤੁਸੀਂ ਚਲਾ ਰਹੇ ਹੋ ਤੁਹਾਨੂੰ ਆਹ ਚਾਹੀਦਾ ਇਹੋ ਜਿਹੇ ਐਸਐਚਓ ਫੜ ਕੇ ਅੰਦਰ ਦੋ ਪਰਚਾ ਕਰੋ ਤਾਂ ਕਿ ਕੱਲ ਤੋਂ ਕੋਈ ਐਸਐਚਓ ਇਹੋ ਜੀ ਹਰਕਤ ਨਾ ਕਰ ਪਾਏ ਕਿ ਜਿਹਦੇ ਕਰਕੇ ਕਿਸੇ ਪਰਿਵਾਰ ਦਾ ਕਿਸੇ ਕਿਸੇ ਦੇ ਬੱਚਿਆਂ ਦਾ ਜਿਹੜਾ ਸਿਰ ਦਾ ਰਾਖਾ ਉਹਨਾਂ ਦਾ ਪਿਓ ਹੈ ਉਹਨਾਂ ਦੇ ਹੱਥੋਂ ਉਹਨਾਂ ਕੋਲੋਂ ਚਲੇ ਜਾਵੇ ਆਗੇ ਲੱਗ ਪਾ ਗੋਲੀ ਹੋਏ ਗੋਲੀਆਂ ਦੀ ਵਾਸ਼ਰਾ ਨਾਲ ਕੋਈ ਮਿਲ ਕੇ ਜੇ ਲੱਗ ਲੱਗੇ ਮੈਂ ਮੈਂ ਦੇਖੋ ਜੀ ਮੈਂ ਵੀ ਕਿਹਾ ਪ੍ਰਧਾਨਾ ਸਾਹਿਬ ਨੇ ਵੀ ਕਿਹਾ ਓਪਨਲੀ ਸਾਰੇ ਇੱਥੇ ਮੰਡੀ ਪਿੱਛੇ ਮੰਡੀ ਹੈ ਇੱਥੇ ਰੈਲੀ ਹੋਈ ਸੀ ਸਾਡੇ ਪਾਰਟੀ ਦੇ ਪ੍ਰਧਾਨ ਵੀ ਆਏ ਸੀ ਬਾਜਵਾ ਸਾਹਿਬ ਵੀ ਆਏ ਸੀ ਸਾਰਿਆਂ ਅੱਗੇ ਮੈਂ ਇੱਕ ਗੱਲ ਬੋਲੀ ਸੀ ਜੀ ਇੱਥੋਂ ਦਾ ਐਸ ਐਚ ਓ ਤੇ ਇੱਥੋਂ ਦਾ ਡੀ ਐਸ ਪੀ ਇਹ ਦੋਵੇਂ ਜਣੇ ਗੈਂਗਸਟਰ ਨਾਲ ਲੜੇ ਹੋਏ ਆ ਪੂਰੇ ਤੌਰ ਤੇ ਲੜੇ ਹੋਏ ਆ ਪਤਾ ਨਹੀਂ ਇਹਨਾਂ ਦੀ ਕੀ ਸਾਝ ਹੈ ਆਪਸ ਵਿੱਚ ਪਰ ਇਹਨਾਂ ਨੇ ਕਿਸੇ ਦੇ ਲੋਕਾਂ ਦੇ ਮਾਮਾ ਦੇ ਇਹਨਾਂ ਨੇ ਪੁੱਤ ਮਾਰਾ ਕੇ ਤੇ ਫੇਰ ਇਹਨਾਂ ਸਾਹ ਲੈਣਾ ਇੱਕ ਬੜਾ ਕੁਝ ਐਸੇ ਚੋ ਇੱਥੋਂ ਵਾਲਾ ਕਰੀ ਗਿਆ ਬੜਾ ਵੱਡਾ ਚੋਰ ਰਿਆ ਬੜਾ ਕੁਝ ਕਰੀ ਗਿਆ ਪਰ ਇਹਦੇ ਉੱਪਰ ਉਸ ਟਾਈਮ ਤੇ ਕਾਰਵਾਈ ਕੋਈ ਨਹੀਂ ਹੋਈ ਜਦੋਂ ਅਸੀਂ ਬੋਲੇ ਜੇ ਸਰਕਾਰਾਂ ਸੀਰੀਅਸ ਲੈਣ ਲੱਗ ਜਾਣ ਕਿਸੇ ਦੀ ਗੱਲ ਨੂੰ ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾ ਲੈਣ ਦੀ ਪਹਿਲਾਂ ਤੇ ਅੱਜ ਰਵੀ ਹੋਰਾਂ ਨੇ ਵੀ ਬਚ ਜਾਣਾ ਸੀ ਤੇ ਹੋਰ ਬੜਿਆ ਲੋਕਾਂ ਬਚ ਜਾਣਾ ਸੀ ਇਹ ਸਿਰਫ ਇਹ ਦੇਖੋ ਜੀ ਇਹ ਇਹ ਤੇ ਇੱਕ ਇੱਕ ਦਿਨ ਦੀ ਗੱਲ ਹੈ ਇਹ ਤੇ ਇੱਕ ਇੱਕ ਦਿਨ ਚ ਮਿਨੀਮਮ ਇੱਕ ਤੇ ਲਾਓ ਇੱਕ ਤੋਂ ਵੱਧ ਹੋਵੇ ਤੇ ਬੰਦਾ ਕਵੇ ਦੋ ਚੱਲ ਗਏ ਰੋਜ਼ ਦੀ ਇੱਕ ਅਧੀ ਕਿਸੇ ਨਾਲ ਕਿਸੇ ਤੇ ਗੋਲੀ ਚੱਲਦੀ ਹੈ ਰੋਜ਼ ਕਿਸੇ ਕੋਲ ਫਰੋਤੀ ਬਗੀ ਜਾਂਦੀ ਹੈ ਨਾਕਿਆਂ ਦਾ ਕੋਈ ਨਾਮ ਨਿਸ਼ਾਨੀ ਬੈਰੀਕੇਡਿੰਗ ਕਰਕੇ ਛੱਡ ਦਿੰਦੇ ਆ ਮੁਲਾਜ਼ਮ ਕੋਈ ਨਹੀਂ ਖੜਾ ਹੁੰਦਾ ਇੱਥੇ ਪੁਲਿਸ ਦਾ ਕੰਮ ਕੀ ਜਿੰਨਾਂ ਕੋਲੋਂ ਬਚਣ ਨੂੰ ਬੈਠੇ ਆ ਸੀ ਤੇ ਅੱਜ ਉਹਨਾਂ ਨੇ ਸਭ ਤੋਂ ਵੱਧ ਗਦਰ ਉਠਾ ਲਿਆ ਸਾਡੇ ਹਲਕੇ 'ਚ ਤੇ ਜੇ ਮਦਦ ਲਈ ਜਾਵਾਂਗੇ ਲੋਕ ਜਿਹੜੇ ਆਮ ਜਾਣ ਕੇ ਲੋਕ ਸਭ ਮੇਰੇ ਕੋਲ ਹੈਗੀ ਐ ਸਿਕਿਉਰਿਟੀ ਮੇਰੇ ਫਾਦਰ ਕੋ ਸਿਕਿਉਰਿਟੀ ਐ ਸਾਡੇ ਮੁੱਖ ਮੰਤਰੀ ਕੋ ਅੰਤਖ ਦੀ ਸਿਕਿਉਰਿਟੀ ਐ ਅਸੀਂ ਬਚ ਜਾਾਂਗੇ ਜਿਹੜਾ ਲੋਕਾਂ ਕੋਲ ਸਿਕਿਉਰਿਟੀ ਹੈ ਹੀ ਨਹੀਂਗੀ ਤੇ ਉਹਨਾਂ ਨੂੰ ਬਚਾਉਣ ਵਾਲੇ ਕਿੱਥੇ ਜਾਣਗੇ ਉਹਨਾਂ ਨੂੰ ਬਚਾਉਣ ਵਾਲੇ ਤੇ ਉਹਨਾਂ ਨਾਲ ਆਪ ਨਾਲ ਇਹ ਜਿਨ੍ਹਾਂ ਨੇ ਮਾਰਨਾ ਹੈ ਉਹਨਾਂ ਕੋਲੋਂ ਬਚਣ ਦੀ ਲੋੜ ਹੈ ਗੁੰਡਿਆਂ ਨਾਲੋਂ ਵੱਧ ਤੇ ਇਸ ਟਾਈਮ ਤੇ ਪੰਜਾਬ ਨੂੰ ਪੁਲਿਸ ਕੋਲੋਂ ਡਰਨ ਦੀ ਲੋੜ ਪੈਂਦੀ ਐ ਜੀ ਕੱਲ ਇਥੇ ਡੇਰਾ ਬਾਬਾ ਬਨਾਨਕ ਵਿਖੇ ਰਵੀ ਕਰਿਆਣਾ ਸਟੋਰ ਦੇ ਮਾਲਕ ਅ ਰਵੀ ਢੱਲੋਂ ਦੇ ਉੱਤੇ ਜਾਨਲੇਵਾ ਹਮਲਾ ਹੋਇਆ ਸੀਗਾ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸੀ ਜਿਸ ਨਾਲ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ ਅੱਜ ਉਸੇ ਸੰਬੰਧ ਵਿੱਚ ਸ਼ਹਿਰ ਵਾਸੀਆਂ ਵੱਲੋਂ ਤੇ ਸ਼ਹਿਰ ਦੇ ਆਲੇ ਦੁਆਲੇ ਵਾਲੇ ਪਿੰਡਾਂ ਦੇ ਜਿਹੜੇ ਵਾਸੀ ਸੀਗੇ ਉਹਨਾਂ ਵੱਲੋਂ ਥਾਣਾ ਡੇਰਾ ਬਾਬਾ ਬਨਾਨਕ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ ਤਰਨੇਮ ਵਜੋਂ ਆ ਜੋ ਇੱਥੇ ਬੈਠੇ ਸੀਗੇ ਤੇ ਉਹਨਾਂ ਨੇ ਪੁਲਿਸ ਦੇ ਜਿਹੜਾ ਇੱਥੇ ਐਸ ਐਚ ਓ ਤੇ ਡੀ ਐਸ ਪੀ ਹੈ ਉਹਦੇ ਉੱਤੇ ਅਲੀਗੇਸ਼ਨਸ ਲਗਾਈਆਂ ਸੀਗੀਆਂ ਕਿ ਉਹਨਾਂ ਦੇ ਵੱਲੋਂ ਸਹੀ ਕਾਰਵਾਈ ਨਹੀਂ ਕੀਤੀ ਗਈ। ਇਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਐਸ ਐਚ ਓ ਹੈ ਉਹਨੂੰ ਲਾਈਨ ਹਜ਼ਰ ਕਰ ਦਿੱਤਾ ਗਿਆ ਤੇ ਜਿਹੜੀ ਡੀ ਐਸ ਪੀ ਸਾਹਿਬ ਦੇ ਖਿਲਾਫ ਇਹਨਾਂ ਨੇ ਕੰਪਲੇਂਟ ਦੇ ਦਿੱਤੀ ਹੈ ਉਹਨੂੰ ਵੀ ਅਸੀਂ ਹੈੱਡਕਵਰਟਰ ਲੈਵਲ ਤੇ ਵੈਰੀਫਾਈ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਪਰਿਵਾਰ ਹੈ ਉਹਨੂੰ ਜਿਹੜੀ ਥ੍ਰੈਟ ਪਰਸੈਪਸ਼ਨ ਸੀਗੀ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਐਪਰੋਪਰੀਏਟ ਸਿਕਿਉਰਿਟੀ ਕਵਰ ਜਿਹੜਾ ਹੈਗਾ ਉਹ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜਾ ਇਹਨਾਂ ਦੇ ਸ਼ਹਿਰ ਵਾਸੀਆਂ ਦੀ ਡਿਮਾਂਡ ਸੀ ਕਿ ਇੱਥੇ ਸ਼ਾਮ ਨੂੰ ਪੈਟਰੋਲਿੰਗ ਤੇ ਗਸ਼ਤ ਜਿਹੜੀ ਆ ਵਧਾਈ ਜਾਵੇ ਉਹਦੇ ਵਾਸਤੇ ਅਸੀਂ ਐਡੀਸ਼ਨਲ ਫੋਰਸ ਦੀ ਰਿਕੁਆਇਰਮੈਂਟ ਕੀਤੀ ਹੈ ਉਹ ਜਦੋਂ ਸਾਨੂੰ ਐਡੀਸ਼ਨਲ ਫੋਰਸ ਮਿਲ ਜਾਂਦੀ ਹੈ ਤੇ ਤੁਸੀਂ ਦੇਖੋਗੇ ਕਿ ਇੱਥੇ ਸ਼ਹਿਰ ਨੂੰ ਸ਼ਾਮ ਨੂੰ ਜਿਹੜਾ ਜਿਹੜੀ ਪੈਟਰੋਲਿੰਗ ਤੇ ਨਾਕਾਬੰਦੀ ਹੈ ਉਹ ਨੂੰ ਸਾਰਾ ਕਵਰ ਕੀਤਾ ਜਾਏਗਾ ਇਸ ਤੋਂ ਇਲਾਵਾ ਸ਼ਹਿਰ ਦੇ ਅਸੀਂ ਇਹਦੇ 2 ਪੁਆਇੰਟ ਸੀਗੇ ਕਿ ਜਿਹਦੇ ਵਿੱਚ ਸ਼ਹਿਰ ਦਾ ਕੁਝ ਪੁਆਇੰਟ ਸੀਗੇ ਜਿਹੜੇ ਬੰਦ ਕਰ ਦਿੱਤੇ ਜਾਂਦੇ ਸੀ ਸ਼ਾਮ ਨੂੰ ਸੋ ਉਹ ਵੀ ਇਹਨਾਂ ਨਾਲ ਗੱਲ ਤਾਲਮਿਲ ਕੀਤਾ ਗਿਆ ਕਿ ਕੋਈ ਵੀ ਅਜਿਹਾ ਪੁਆਇੰਟ ਨਹੀਂ ਰੱਖਿਆ ਗਿਆ ਜਿਹਨੂੰ ਕੰਪਲੀਟਲੀ ਬੰਦ ਕੀਤਾ ਜਾਵੇ ਆ ਵਜਈ ਜਿਹੜੀ ਹੈ ਖੁੱਲੀ ਰੱਖੀ ਜਾਏਗੀ ਆ ਬਾਕੀ ਪਰਿਵਾਰ ਦੇ ਜਾਂ ਸ਼ਹਿਰ ਵਾਸੀਆਂ ਦੇ ਕੁਝ ਹੋਰ ਪਰਸਨਲ ਇਸ਼ੂ ਸੀਗੇ ਸੋ ਉਹ ਸਾਰੇ ਸੁਨੇ ਗਏ ਨੇ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਸਾਡੇ ਨਾਲ ਤਾਲਮਿਲ ਕਰਨ ਅਸੀਂ ਸਾਰੇ ਜਿਹੜੇ ਇਸ਼ੂਜ਼ ਨੇ ਉਹਨਾਂ ਉੱਤੇ ਕਾਰਵਾਈ ਕਰਾਂਗੇ ਕਿਹੜਾ ਹੱਦਾ ਜਿਹੜਾ ਤਰਨਾ ਹੈ ਹਾਂਜੀ ਫਿਲਹਾਲ ਜਿਹੜਾ ਤਰਨਾ ਹੈ ਇਹ ਜਿਹੜਾ ਪਰਿਵਾਰ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਨਾਲ ਜਦ ਤਾਲਮਿਲ ਕਰਕੇ ਇਹ ਤਰਨਾ ਚੱਕ ਦਿੱਤਾ ਗਿਆ ਇਹ ਟਾਈਮ ਪੀਰੀਅਡ ਦਿੱਤਾ ਗਿਆ ਇਹ ਟਾਈਮ ਪੀਰੀਅਡ ਕੋਈ ਐਸਾ ਸਪੈਸੀਫਿਕ ਟਾਈਮ ਪੀਰੀਅਡ ਨਹੀਂ ਹੈ ਇਹ ਅਸੀਂ ਇੱਥੇ ਜੀ ਸ਼ਹਿਰ ਵਾਸੀ ਵੀ ਇੱਥੇ ਅਸੀਂ ਤਾਂ ਕੱਲ ਤੋਂ ਹੀ ਇਹਦੇ ਉੱਤੇ ਕਾਰਵਾਈ ਸਟਾਰਟ ਕਰਨ ਦੀ ਗੱਲ ਕੀਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ